ਕੋਈ ਗਲਤ ਨਹੀਂ ਹੈ ਉਹ ਸਾਰੇ ਸ਼ਾਮਲ ਹੋਏ ਔਰ ਕੁਝ ਸ਼ਾਮਲ ਹੋਏ ਜਿਹੜੇ ਕਾਰ ਸੇਵਾ ਨੇ ਬਾਬੇ ਗਿਣਤੀ ਦੇ ਮੈਨੂੰ ਕਿਸੇ ਜਗ੍ਹਾ ਤੋਂ ਹਿੰਦੁਸਤਾਨ ਤੋਂ ਜਿਹੜੇ ਬੰਦੇ ਆਏ ਨੇ ਕੋਈ ਪਛਾਣ ਨਹੀਂ ਹੈ ਜੇਕਰ ਬੰਦਾ ਕੋਈ ਆਇਆ ਮੱਧ ਪ੍ਰਦੇਸ਼ ਤੋਂ ਤੇ ਉਹ ਲਖਨਾ ਵਿੱਚ ਬੁਰੀ ਤਰ੍ਹਾਂ ਆ ਰਿਹਾ ਹੋਵੇ ਲਕਸ਼ਣ ਇਹਨਾਂ ਦੇ ਕਾਨਫਰੰਸ ਦਾ ਮੁੱਦਾ ਜਿਹੜਾ ਸੀ ਬੇਸੁਖ ਕੌਮ ਦੇ ਉੱਤੇ ਜਿਹੜੀਆਂ ਮੌਜੂਦਾ ਚੁਣੌਤੀਆਂ ਜਿਹੜਾ ਗੈਨੀਅਰਪ੍ਰੀਤ ਸਿੰਘ ਨੂੰ ਕਟਿਆ ਗਿਆ ਇਸ ਦੇ ਬਾਰੇ ਵਿਚਾਰ ਕਰਨਾ ਸਭ ਤੋਂ ਧੀ ਗੱਲ ਕਿ ਇਸ ਕਾਨਫਰੰਸ ਵਿੱਚ ਉਹ ਬੰਦੇ ਸ਼ਾਮਲ ਹੋਏ ਜਿਨ੍ਹਾਂ ਨੇ ਸਰਬਤ ਖਾਲਸਾ ਬੁਲਾ ਕੇ ਆਪ ਦਮਦਮਾ ਸਾਹਿਬ ਦੇ ਜਥੇਦਾਰ ਬਣ ਕੇ ਸਨ ਉਭੀ ਉੱਥੇ ਸਨ ਤੇ ਗਿਆਨੀ ਹਰਪ੍ਰੀਤ ਸਿੰਘ ਵੀ ਉੱਥੇ ਸਨ ਜਿਹੜਾਲੇ ਆਪਣੇ ਅਨੁਸਾਰ ਹੁੰਦੇ ਸਨ ਵੀ ਅਸੀਂ ਦੰਦਮਾ ਸਾਹਿਬ ਦੇ ਜੱਥੇਦਾਰ ਹਾਂ ਇਹਨਾਂ ਦਾ ਕੀ ਮੇਲ ਹੈ ਕੀ ਇਹਨਾਂ ਦੀ ਗੱਲਬਾਤ ਹੈ ਜਿਹੜੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਲਈ ਸਾਰੇ ਇਕੱਠੇ ਹੋਏ ਜੰਦ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਔਰ ਸੋਣੀ ਕਮੇਟੀ ਕਮਜ਼ੋਰ ਕਰਨ ਲਈ ਔਰ ਕਾਹ ਤੱਕ ਤੇ ਬਾਕੀ ਜਥੇਦਾਰ ਜਿਹੜੇ ਨੇ ਜਿਹੜੇ ਤਖਸਵਾਨ ਉਹਨਾਂ ਨੂੰ ਕਮਜ਼ੋਰ ਕਰਨ ਦੇ ਲਈ ਇਹ ਇਕੱਠ ਬੀਜਪੀ ਦੇ ਕਹਣ ਦੇ ਉੱਤੇ ਕਿਸ ਕੀਤਾ ਗਿਆ। ਉਹਨੇ ਸਵਾਸ ਕੀਤਾ ਗਿਆ ਕਿ 2027 ਦੀਆਂ ਚੋਣਾਂ ਤੱਕ ਸਰਕਾਰ ਸਮਝੀ ਹੈ ਕਿ ਜਿਹੜੀ ਮੌਜੂਦਾ ਬੀਜਪੀ ਦੀ ਸਰਕਾਰ ਹੈ ਸੈਂਟਰ 'ਚ ਕਿ ਜਦ ਤੱਕ ਅਸੀਂ ਸ਼ਾਮਣੀ ਅਕਾਲੀ ਦਲ ਔਰ ਉਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਨਹੀਂ ਕਰ ਸਕਦਾ ਸਾਡੀਆਂ ਸ਼ਰਤਾਂ ਦੇ ਉੱਤੇ ਸਮਝੌਤਾ ਨਹੀਂ ਹੋ ਸਕਦਾ ਔਰ ਇਹ ਗੱਲ ਉਹਨਾਂ ਦੀ ਬੜੇ ਚਿਰਾਂ ਤੋਂ ਸੀ ਬੜੇ ਟਾਈਮ ਤੋਂ ਜਥੇਦਾਰਾਂ ਨੂੰ ਵਰਗ ਲਾਂਦੇ ਸਨ ਔਰ ਤੇ ਕੋਈ ਨਹੀਂ ਵਰਗ ਲਾਇਆ ਪਰ ਗਿਆਨੀ ਹਰਪ੍ਰੀਤ ਸਿੰਘ ਜ਼ਰੂਰ ਸੈਂਟਰਲ ਸਰਕਾਰ ਦੇ ਵਿੱਚ ਸੈਂਟਰਲ ਸਰਕਾਰ ਦੀਆਂ ਏਜੰਸੀਆਂ ਦੇ ਕੋਲ ਔਰ ਬੀਜੇਪੀ ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ ਉਹਦੇ ਨਾਲ ਗੱਲਬਾਤ ਮੈਂ ਸ਼ਾ ਕਰਦਾ ਰਿਹਾ ਹਾਂ। ਤੇ ਇਹ ਮਸਾਲਾ ਕਹੀਂ ਵਰਨਾ ਇਹ ਗੱਲ ਕਹਿ ਸਕਦਾ ਮਾਂ ਕਹੀਂ ਗੱਲਾਂ ਇਸ ਨੇ ਮੇਰੇ ਨਾਲ ਕੀਤੀਆਂ। ਜਦ ਮੈਂ ਅਲੱਗ ਗੱਲ ਦਾ ਪ੍ਰਧਾਨ ਬਣਿਆ ਹੋਇਆ ਸੀ ਤੇ ਮੈਂ ਪਾਕਿਸਤਾਨ ਤੋਂ ਆਇਆ ਸੀ ਤੇ ਮੇਰੀ ਗਿਆਨੀ ਰਫੀਤ ਸਿੰਘ ਨਾਲ ਮੁਲਾਕਾਤ ਹੋਈ ਕਾਲ ਤੱਕ ਚੱਲ ਰਹੀ ਹੈ। ਜਣੀਆਂ ਗੱਲਾਂ ਮੈਂ ਕਹਿ ਰਿਹਾ ਮੈਂ ਚੈਲੰਜ ਕਰਦਾ ਕਹਿਣ ਤੋਂ ਪਹਿਲੇ ਹੀ ਕਿ ਗਿਆਨੀ ਰੁਪੀ ਸਿੰਘ ਜਿੱਥੇ ਮਰਜ਼ੀ ਮੇਰੇ ਬੈਠ ਕੇ ਮੇਰੀ ਗੱਲ ਦਾ ਜਵਾਬ ਦੇ ਦਵੇ ਅਕਾਲ ਤਖਤ ਸਾਹਿਬ ਤੇ ਮਿਲਣ ਗਏ ਗੱਲਾਂ ਬਾਤਾਂ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਅਸਤੀਫਾ ਦੇ ਦਿਓ ਆਪਣਾ ਮੈਂ ਕਹਿੰਦਾ ਜੀ ਮੈਂ ਕਿਉਂ ਦੇ ਆ ਅਸਤੀਫਾ ਕਹਿਣਾ ਕਿ ਜੀ ਅਸਤੀਫਾ ਸਵਾਸਤੇ ਮੈਂ ਮੰਗਦਾ ਪਿਆ ਤੁਹਾਡਾ ਕਿ ਅਕਾਲੀ ਦਲ ਇਸ ਕੋਲ ਠੀਕ ਨਹੀਂ ਚੱਲ ਰਿਹਾ ਅਕਾਲੀ ਦਲ ਨੂੰ ਚਲਾਉਣ ਦੇ ਲਈ ਤੁਸੀਂ ਮੈਨੂੰ ਪ੍ਰਧਾਨ ਬਣੋ ਮੈਂ ਤੁਹਾਨੂੰ ਅਕਾਲੀ ਦਲ ਚਲਾ ਕੇ ਦੱਸਾਂਗਾ ਮੈਂ ਕਹਿੰਦਾ ਤੁਸੀਂ ਤੇ ਧਾਰਮਿਕ ਸ਼ਖਸੀਅਤ ਹੋ ਤੇ ਪੋਲਿਟਿਕਲ ਕਿਵੇਂ ਚਲਾਓਗੇ ਤੁਸੀਂ ਨਹੀਂ ਤੂੰ ਦੇਖ ਸਹੀ ਮੈਂ ਕਹਾਂ ਮੈਂ ਨਹੀਂ ਦੇਣਾ ਤਾਲੇ ਲੋਕਾਂ ਕੋਲ ਹੋਰਣਾ ਕੋਲ ਲਵੋ ਫਿਰ ਮੇਰੇ ਨਾਲ ਗੱਲ ਕਰਨਾ ਪਰ ਮੈਂ ਤੁਹਾਨੂੰ ਅਸੀਫਾ ਨਹੀਂ ਦੇਣਾ ਬੱ ਤੇਰੀਆਂ ਗੱਲਾਂ ਬਾਤਾਂ ਹੋਈਆਂ ਚੁਪ ਰਿਹਾ ਮੈਂ ਕਹਾਂ ਇੱਕੋ ਗੱਲ ਕਰ ਰਿਹਾ ਮੈਂ ਅਸੀਫਾ ਨਹੀਂ ਦੇਣਾ ਉਸ ਤੋਂ ਬਾਅਦ ਇਸ ਨੇ ਕਿ ਆਵੇ ਸ਼ਾਇਦ ਕਿਸੇ ਹੋਰ ਤਰੀਕੇ ਨਾਲ ਪੱਟੂ ਪਾ ਲਈ ਹੈ ਪੰਜ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨਾਂ ਨੂੰ ਬੁਲਾ ਲਿਆ ਹੈ ਇਸ ਨੇ ਕਿਉਂਕਿ ਦਿੱਲੀ ਕਮੇਟੀ ਦੀ ਚੋਰੀ ਚੁਕਾਰੀ ਇਸ ਕਰਕੇ ਵਧ ਗਈ ਹੈ ਕਿ ਸਾਡੇ ਸਕੂਲ ਬਰਬਾਦ ਹੋ ਗਏ ਇੰਸਟੀਟਿਊਸ਼ਨ ਬੰਦ ਹੋ ਗਏ ਤਨਖਾਹਾਂ ਨਹੀਂ ਮਿਲ ਰਹੀਆਂ ਮਲਾਜ਼ਮਾਂ ਨੂੰ ਇਹਨੇ ਪੰਜਾਂ ਨੂੰ ਬੁਲਾ ਕੇ ਕਿਹਾ ਜੀ ਮੈਂ ਤੁਹਾਡਾ ਫੈਸਲਾ ਕਰਾਵਾਂਗਾ ਮੈਂ ਚੋਰੀਆਂ ਲਪਾਉਂਦਾ ਸਾਰ ਮਨਜੀਤ ਸਿੰਘ ਮੈਂ ਛੋਟਾ ਬ੍ਰਦਰ ਹਿਤ ਗੁਜਰ ਗਿਆ ਤਾਲਕਾ ਤੇ ਸਰਸਾ ਜਦੋਂ ਉਸਨੇ ਅਸੀਂ ਜਿਹੜੇ ਕਾਗਜ਼ ਲੈ ਕੇ ਗਏ ਸੀ ਉਸਨੇ ਦੇਖੇ ਤਾਂ ਕੰਨ ਲਗਾਜੀ ਬਹੁਤ ਜ਼ਿਆਦਾ ਚੋਰੀ ਚੋਰੀ ਹੈ ਮੈਂ ਤੁਹਾਡੇ ਇੱਕ ਤਿੰਨ ਮੈਂਬਰੀ ਕਮੇਟੀ ਬਣਾਵਾਂਗਾ ਉਹਦੇ ਵਿੱਚ ਇਹ ਸਾਰੀਆਂ ਚੋਰੀਆਂ ਸਾਹਮਣੇ ਲਿਆ ਕੇ ਦੋਸ਼ੀ ਸੱਜਣ ਨੂੰ ਸਜਾ ਦੇਣਾ ਮੈਂ ਬਾਹਰ ਪ੍ਰੈਸ ਵਾਲਿਆਂ ਨੇ ਕਿਹਾ ਮੈਂ ਕਿਹਾ ਜੀ ਬੜੀ ਖੁਸ਼ੀ ਹੈ ਹੁਣ ਜੱ태ਦਾਰ ਫੈਸਲਾ ਕਰ ਦੇਗਾ ਉੱਥੇ ਜਸਵੀਰ ਸਿੰਘ ਪੱਟੀ ਸੀ ਪੱਤਰਕਾਰ ਉਹਨਾਂ ਨੇ ਮੈਂ ਮਨੂ ਇਹ ਗੱਲ ਕਿਹਾ ਕੋਲੀ ਕਾਣਿਆ ਕੋਲੀ ਛੜਿਆ ਤੇ ਜਾਣਿਆ ਨਾਲ ਬਾਕੀ ਗੱਲ ਨਹੀਂ ਕਰਨਾ ਚਾਹੁੰਦਾ ਪਰ ਮੈਂ ਬੜਾ ਸਰਟੀਫਾਈਡ ਹੋ ਕੇ ਅਸੀਂ ਬਾਹਰ ਆਏ ਸੀ ਕਿਸ ਨੂੰ ਪੁੱਛੋ ਅੱਜ ਤੱਕ ਉਹ ਮੈਮਰੀ ਟੈਨ ਮੈਮਰੀ ਕਮੇਟੀ ਬਣੀ ਨਾਂ ਵੀ ਸਾਡੇ ਕੋਲ ਪੁੱਛ ਲੈ ਮੈਂ ਕਿਹਾ ਜੀ ਜਿਹੜੇ ਪਾਣੇ ਨੇ ਪਾ ਲਓ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਹਿੰਦੁਸਤਾਨ ਦੁਨੀਆ ਦੇ ਕਿਹੜੇ ਬੰਦੇ ਨੂੰ ਪਾਣਾ ਪਾ ਲੋ ਇਨਕੁਆਰੀ ਕਰਾ ਦੋ। ਨਹੀਂ ਹੋएगी। ਕਿਉਂ? ਬੀਜੇਪੀ ਨੇ ਕਹਤਾ ਅਭੀ ਜੇ ਤੂੰ ਇਨਕੁਆਰੀ ਕਰਾਤੀ ਤੇ ਤੇ ਸਰਸਾ ਵਗੈਰਾ ਸਾਰੇ ਮਰ ਜਾਣਗੇ, ਫਸ ਜਾਣਗੇ। ਇਹਨਾਂ ਨੂੰ ਬਚਾਣ ਦੇ ਖਾਤਰ ਇਸ ਨੇ ਇਨਕੁਆਰੀ ਨਹੀਂ ਕੀਤੀ, ਪੁੱਛੋ ਕੀਤੀ ਕਿ ਨਹੀਂ ਕੀਤੀ। ਅਕਾਲ ਤਖਤ ਦਾ ਜਥੇਦਾਰ ਹੋਏ। ਔਰ ਗੱਲ ਕਰਕੇ ਕਾਲ ਤੱਕ ਦਿੱਤੇ ਤੇ ਫਿਰ ਉਹਦਾ ਨਾ ਕਿ ਮਗਰ ਜਾਏ ਮੈਂ ਇਹ ਵੀ ਕਹਿਣਾ ਚਾਹੁੰਦਾ ਤੁਸੀਂ ਸਾਰਾ ਦੁਨੀਆ ਘੁੰਮੇ ਹੋ ਬੜਿਆਂ ਨੂੰ ਲਾਲਚ ਦਿੱਤੇ ਨੇ ਫਿਰ ਚਲੋ ਮੇਰੀ ਇੱਕ ਗੱਲ ਕਰਾਂ ਤੁਸੀਂ ਕੋਈ ਐਸੀ ਗੱਲ ਦੱਸ ਸਕਦੇ ਹੋ ਜਿਹੜੇ ਤੁਸੀਂ ਪਿਉਰੀ ਕੀਤੀ ਹੋਇਆ ਜਾ ਕਰਾ ਜੇ ਉਹ ਜਦ 2019 ਚ ਪਾਕਿਸਤਾਨ ਗਏ ਮੈਂ ਇਹਨਾਂ ਨੂੰ ਕਿਹਾ ਪਾਕਿਸਤਾਨ ਦੇ ਆਰਟਿਸਟ ਨੂੰ ਸਾਡਾ ਜੱਥੇਦਾਰ ਪਰਿਵਾਰ ਆਇਆ ਇਸ ਨੂੰ ਇਜਾਜ਼ਤ ਦੇ ਦਿਓ ਨਗਰ ਕੀਰਤਨ ਘਟਾ ਲਈ ਉਹ ਨਹੀਂ ਮੰਨੇ ਬੜੀ ਮੁਸ਼ਕਲ ਨਾਲ ਉਹਨਾਂ ਨੇ ਕਹਿ ਜੀ ਵੀ ਸਾਡੀਆਂ ਦੋ ਗੱਲਾਂ ਮੰਗੋ ਪੂਰੀਆਂ ਕਰੋ ਇੱਕ 15 ਜੂਨ ਨੂੰ ਗੁਰਜਨ ਸਾਹਿਬ ਦੀ ਸ਼ਹਾਦਤ ਉਹ ਤੁਸੀਂ ਪਾਕਿਸਤਾਨ ਮਨਾਉایا ਕਰੋਗੇ ਸੋਨਾ ਜੀ ਹੋਰ ਦੂਸਰਾ ਗੁਰੂ ਰਾਮਦਾਸ ਦਾ ਪ੍ਰਕਾਸ਼ ਉਤਸਵ ਤੁਸੀਂ ਲਾਹੌਰ ਬਣਾਉਗੇ ਇਹਨੂੰ ਪੁੱਛੋ ਅੱਜ ਤੱਕ ਉਹ ਗੱਲ ਬੋਲੀ ਕੀਤੀ ਹੈ ਉਹਨਾਂ ਕਹਿੰਦੇ ਦੋਨੋਂ ਗੱਲਾਂ ਮੰਨਾਂ ਗਏ। ਦੋਨੋਂ ਗੱਲਾਂ ਮੰਨਾਂ ਗਏ। ਔਰ ਗਜ਼ਬ ਦੀ ਗੱਲ ਹੈ ਜਿਸ ਸਰਸੇ ਬਾਰੇ ਨੂੰ ਪਤਾ ਚੋਰੀ ਚਕਾਰੀ ਹੋਈ ਹੈ। ਉਸ ਨੂੰ ਉਹਦਾ ਜ਼ਿਆਦਾ ਰਿਜ਼ਲਟ ਨਿਕਲਿਆ ਤਾਂ ਉਹਨੂੰ ਉਸ ਸਰਸੇ ਨੂੰ ਸੌੜ ਪਾਉਣ ਚਲਾ ਗਿਆ। ਕਿ ਸਵਾਸਤਾ ਹੈ। ਔਰ ਇਸਨੇ ਉੱਥੇ ਕਿਹਾ ਕਿ ਤੂੰ ਦਾੜੀ ਰੰਗਦਾ ਹੈਂ। 2 ਦਸੰਬਰ ਨੂੰ ਇਹਨਾਂ ਨੇ ਖੜੇ ਹੋ ਕੇ ਕਿਹਾ ਹੈ। ਤਿੰਨ ਬੰਦਿਆਂ ਨੂੰ ਬਈ ਤੁਸੀਂ ਅਕਾਲ ਤਗਤ ਦੇ ਸਾਹਮਣੇ ਨਹੀਂ ਬੈਠ ਸਕਦੇ ਮਨਪ੍ਰੀਤ ਸਿੰਘ ਮਨਜਿੰਦਰ ਸਿੰਘ ਤੇ ਭਲਵਾਂ ਸਿੰਘ ਨਮੂਰੀਆ ਉਸ ਬੰਦੇ ਨੂੰ ਤੂੰ ਸੁਰਪਾ ਪਤਾ ਹੈ ਤੇਰਾ ਕੀ ਇਮਾਨ ਰਹਿ ਗਿਆ ਕੀ ਕਰੈਕਟਰ ਰਹਿ ਗਿਆ ਮੈਂ ਇਸ ਕੋਲ ਪੁੱਛਣਾ ਚਾਹੁੰਦਾ ਬਈ ਤੂੰ ਮੈਨੂੰ ਇੱਕ ਗੱਲ ਦੱਸ ਜਿਹੜੀ 2 ਦਸੰਬਰ ਨੂੰ ਤੁਸੀਂ ਉਥੋਂ ਐਲਾਨ ਕੀਤਾ ਸਾਰਿਆਂ ਨੂੰ ਤਨਖਾਹ ਲਈ ਹੈ ਇੱਕ ਲਾਈਨ ਦੱਸ ਦਿਓ ਜਿਹੜੀ ਕਿ ਅਕਾਲੀ ਦਲ ਨੇ ਅਕਾਲੀ ਦਲ ਦੇ ਪ੍ਰਧਾਨ ਨੇ ਵਰਕਰਾਂ ਨੇ ਨਾ ਪੂਰੀ ਕੀਤੀ ਹੋਵੇ ਨਾ ਮੰਨੀ ਇੱਕ ਇਹ ਜ਼ਰੂਰ ਕਿ ਹੈ ਭਾਈ ਇੱਕ ਬੰਦਾ ਜਿਹੜਾ ਅਕਾਲੀ ਦਲ ਤੋਂ ਅਸਤੀਫਾ ਦੇ ਕੇ ਗਿਆ ਹੈ ਉਹ ਉਸਨਾਂ ਕੀ ਅਸਤੀਫਾ ਵਾਪਸ ਲਵੇ ਕਹਿੰਦਾ ਜਾਣ ਕਰੇ ਤੇ ਮੈਂਬਰ ਬਣ ਜਾਏ ਤੁਸੀਂ ਤੁਹਾਡੀ ਜਿਬ ਜਿਬ ਕਰਕੇ ਸੀ ਉਹ ਵੀ ਮੰਨ ਲਈ ਅਕਾਲੀ ਦਲ ਨੇ ਮੰਨ ਲਈ ਚਲੋ ਆ ਜਾਓ ਜੀ ਕਿਉਂ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਅਕਾਲ ਤਖਤ ਤੋਂ ਬੈਠ ਕੇ ਗੁੰਮਰਾਹ ਕਰ ਰਹੇ ਹੋ ਦੰਦਮਾ ਸਾਹਿਬ ਤੋਂ ਬੈਠ ਕੇ ਗੁੰਮਰਾਹ ਕਰ ਰਹੇ ਹੋ ਇਹ ਗੁੰਮਰਾਹ ਕਰਨਾ ਤੁਹਾਡਾ ਫਰਜ਼ ਹੈ ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਤੁਸੀਂ ਦੁਨੀਆ ਘੁੰਮ ਲਈ ਮੈਨੂੰ ਇਹ ਦੱਸੋ ਕਿਹੜੀ ਜਗ੍ਹਾ ਤੁਸੀਂ ਅਮਰਤ ਸੰਚਾਰ ਕੀਤਾ ਧਰਮ ਪ੍ਰਚਾਰ ਕੀਤਾ ਕਿਹੜੀ ਜਗ੍ਹਾ ਤੁਸੀਂ ਸਿੱਖਾਂ ਨੂੰ ਨੌਜਵਾਨਾਂ ਨੂੰ ਬੁਲਾਉਣਾ ਜੋੜਿਆ ਇੱਕ ਦੱਸ ਦਿਓ ਸਵਾਇਸ਼ ਦੇ ਕਿ ਮਨ ਦੇ ਵਿੱਚ ਲਾਲਸਾ ਸੀ ਕਿ ਮੈਂ ਕਾਲੀ ਦਲ ਦਾ ਪ੍ਰਧਾਨ ਬਣ ਕੇ ਕਾਲੀ ਦਲ ਚਲਾਵਾਂਗਾ ਫਿਰ ਪੋਲਟਿਕਲੀ ਪਾਵਰ ਲਵਾਵਾਂਗਾ ਇਸ ਤੋਂ ਲਵਾ ਤੁਹਾਡੇ ਕੋਲ ਸੀ ਤੁਸੀਂ ਮੈਨੂੰ ਇਹ ਦੱਸੋ ਜਿਹੜੀ ਕਨਵੈਨਸ਼ਨ ਤੁਸੀਂ ਸਾਰਿਆਂ ਨੇ ਕੀਤੀ ਹੈ ਕੋਈ ਪੰਥਕ ਮੁੱਦਾ ਐਸਾ ਸੀ ਜਿਹੜਾ ਤੁਸੀਂ ਵਿਚਾਰਿਆ ਹੋਵੇ ਇੱਕ ਪੰਥਕ ਮੁੱਦਾ ਵਿਚਾਰਿਆ ਕੋਈ ਬੰਦੀ ਸਿੰਘ ਉਚਾਰੇ ਨੇ ਹੋਰ ਕੋਈ ਮੁੱਦੇ ਉਚਾਰੇ ਨੇ ਉਸ ਵਕਤ ਅਮਰੀਕਾ ਦੇ ਜਿਹੜੇ ਬੰਦੇ ਵਾਪਸ ਆਏ ਸਨ ਜਿਨ੍ਹਾਂ ਨੂੰ ਰਿਪੋਰਟ ਕੀਤਾ ਗਿਆ ਸੀ ਉਹਨਾਂ ਦੀਆਂ ਪੱਗਾਂ ਲਾ ਕੇ ਕੈਸ ਕਤਲ ਕਰਕੇ ਤੁਸੀਂ ਉਹਦਾ ਨਾਂ ਕੀ ਹੈ ਕੋਈ ਵਿਚਾਰਿਆ ਉਹਨਾਂ ਉਹਨਾਂ ਬਾਰੇ ਬਿਆਨ ਦਿੱਤਾ ਹੈ ਤੁਹਾਡੀ ਜੀ ਕਹਿੰਦੇ ਮੇਰੀ ਸਰਕਾਰ ਦੇ ਦਰਬਾਰੇ ਬੜੀ ਪਹੁੰਚ ਹੈ ਮੈਂ ਬੀਜੇਪੀ ਨਾਲ ਲੜ ਕੇ ਆਰਐਸ ਨਾਲ ਲੜ ਕੇ ਬੜਾ ਵਧੀਆ ਖਾਲੀ ਦਲ ਚਲਾਵਾਂਗਾ ਤੁਸੀਂ ਕੀ ਚਲਾਵੋਗੇ ਕਿਹੜਾ ਗੱਲ ਤੁਸੀਂ ਕੀਤੀ ਹੈ ਇਹ ਗੱਲ ਦੱਸੋ ਮੈਂ ਪੁੱਛਣਾ ਕਿਹੜਾ ਸਿੱਖ ਮਸਲਾ ਤੁਸੀਂ ਹੱਲ ਕੀਤਾ ਹੈ ਤੁਸੀਂ ਅਲੀਗੇਸ਼ਨ ਆ ਰਹੇ ਹੋ ਅਜੀ ਸਰਨਾ 84 ਦੇ ਕਾਤਰਾਂ ਨੂੰ ਮਿਲਿਆ ਇੱਕ ਬੰਦਾ ਦੱਸ ਦਿਓ ਜਿਸ ਨੇ ਜਿਹੜਾ 84 ਦੇ ਗਦਾਂ ਤੋਂ ਉਹਨਾਂ ਦਾ ਹੱਥ ਹੋਵੇ ਦੰਦਾ ਅਸੀਂ ਉਹਨੂੰ ਮਿਲਿਆ ਹੈ ਮੈਂ ਪੁੱਛਣਾ ਚਾਹੁੰਦਾ ਅਸੀਂ ਚਲੋ ਬੈਠਿਆਂ ਤੁਹਾਡੀ ਉਮਰ ਹੋਣੀ ਹੈ ਤੁਹਾਡੇ ਪਿਓ ਦਾਦੇ ਦੀ ਉਮਰ ਹੋਣੀ ਹੈ ਤੁਹਾਡੇ ਚ ਕੋਈ ਦੱਸ ਸਕਦਾ ਕਿਸੇ ਨੇ 84 ਵਾਲਿਆਂ ਦੀ 5 ਰੁਪਏ ਦੀ ਮਦਦ ਕੀਤੀ ਹੋਵੇ 10 ਰੁਪਏ ਦੀ ਮਦਦ ਕੀਤੀ ਹੋਇਆ ਇੱਕ ਦਾ ਨਾਂ ਲੈ ਜਾਓ ਚਾਹੇ ਫੁਲਾਣੇ ਬੰਦੇ ਦੀ ਅਸੀਂ ਕੀਤੀ ਹੈ ਅਸੀਂ ਬੰਦੇ ਪੇਸ਼ ਕਰਦੇ ਹਾਂ ਅਸੀਂ ਕੋਈ ਇਹਨਾਂ ਪਿੱਛੇ ਨਹੀਂ ਕੀਤੀ ਅਕਾਲੀ ਦਲ ਨੂੰ ਬਦਨਾਮ ਜਿਵੇਂ ਹੁਣ ਬਦਨਾਮ ਕਰ ਰਹੇ ਨਾ ਉਸੋ ਕਰੀ ਕਾਲੀ ਦਲ ਨੂੰ ਬਦਨਾਮ ਕਰਨ ਦੀ ਗੱਲ ਸੀ ਅਸੀਂ 1000 ਸਾਈਕਲ ਵੇੜੀਆਂ ਵਗੈਰਾ ਹੁੰਦੇ ਜਾਂ ਸੰਨ ਉਹਦੇ ਤੇ ਲਿਖਿਆ ਸੀ ਸੰਤਰ ਚੰਦ ਸਿੰਘ ਲੋਂਗੋਵਾਲ ਨੇ ਇਹ ਸੇਵਾ ਕੀਤੀ ਹੈ ਤੁਸੀਂ ਕਹਿ ਰਹੇ ਜੀ ਇਹਨਾਂ ਨੂੰ ਮੂੰਹ ਨਾ ਲਾਓ ਨਾ ਲਾਓ ਤੁਹਾਡੇ ਵਰਗੇ ਆਂਦੇ ਅਸੀਂ ਮੂੰਹ ਹੀ ਨਹੀਂ ਲਗਣਾ ਚਾਹੁੰਦੇ ਸੰਤਛੜ ਦੇ ਆ ਜੋਈ ਕੀ ਪੱਲੇ ਹੈਗਾ ਜੀ ਕਲਕੱਤੇ ਤੇ ਸਰਸੈ ਦੇ ਦੱਸੋ ਮੈਨੂੰ ਕੀ ਪੱਲੇ ਹੈ ਬੜੇ ਘਾ ਮਿਨਿਸਟਰ ਕੀ ਹੈਗਾ ਇਹ ਟੱਕਨੇ ਤੁਹਾਡੇ ਮਿਨਿਸਟਰ ਬਣੀ ਤੁਰਦੇ ਫਿਰਦੇ ਬੈਨ ਕੋਈ ਬੁੱਕਤ ਹੈ ਕਿ ਜਦੀ ਇਹਨਾਂ ਦੇ ਵੀ ਅੱਜ ਬਣ ਗਏ ਕੱਲ ਕਿਸੇ ਦੇ ਬੁੱਕਤਰੀਆਂ ਕਿਸੇ ਦੀ ਬੁੱਕਤਰੀਆਂ ਤੁਸੀਂ ਸਵਾਲ ਪੁੱਛਿਆ ਵੀ 700 ਕਰੋੜ ਰੁਪਏ ਸਕੂਲਾਂ 'ਚ ਘਾਟਾ ਪਿਆ ਕਿਉਂ ਪਿਆ ਤੁਸੀਂ ਦਿੱਲੀ ਦੇ ਸਿੱਖਾਂ ਨੂੰ ਬੁਲਾਇਆ ਉਹਦੇ ਪੁੱਛਿਆ ਸਿੱਖਾਂ ਕੋਲੋਂ ਵੀ ਇਨੇ ਕਰੋੜਾਂ ਰੁਪਏ ਦੇ ਘਾਟੇ ਨੂੰ ਤੁਸੀਂ ਕਿਵੇਂ ਦੂਰ ਕਰਦੇ ਨਹੀਂ ਅਸੀਂ ਕਈ ਵਾਰ ਕਹਿ ਬੈਠੇ ਆ ਤੁਹਾਡੇ ਕੋਲ ਸਕੂਲ ਨਹੀਂ ਚੱਲਦੇ ਸਾਡੇ ਹਵਾਲੇ ਕਰੋ ਅਸੀਂ ਤੁਹਾਨੂੰ ਸਕੂਲ ਚਲਾ ਕੇ ਦੇ ਆ ਪਰ ਨੋ ਇੰਟਰਫੀਰੈਂਸ ਇਹ ਜਿਹੜੀ ਮੌਜੂਦਾ ਕਮੇਟੀ ਹੈ ਨੋ ਇੰਟਰਫੀਰੈਂਸ ਹੋਣਾ ਮੈਂ ਤੁਸੀਂ ਤੁਹਾਡੇ ਵਰਗਾ ਕ੍ਰਿਤਕਾਨ ਕਿਹੜਾ ਹੈ ਕਿਤੇ ਪੱਲੇ ਕੀ ਸੀ ਸਰ੍ਹ쨰 ਦੇ ਭਾਵੇਂ ਮੇਰੀ ਸਸਰੀ ਘਰ ਘਾਟੀ ਸੀ ਸਰਦਾਰ ਸੁਖਵੀਰ ਸਿੰਘ ਨਾਲ ਪਰ ਕਹਿੰਦੇ ਰਿਆਂ ਕਿ ਜੇ ਬੰਦੇ ਨੂੰ ਨਾਲ ਲਾਂਦੇ ਪਿਓ ਸਭ ਤੋਂ ਪਹਿਲੇ ਤੁਹਾਨੂੰ ਵੱਡੇਗਾ ਕੋਈ ਗੱਲ ਹੋਈ ਪਰ ਸਾਨੂੰ ਕੋਈ ਫਿਕਰ ਨਹੀਂ ਇਹਦਾ ਇੱਕ ਢੇਲੇ ਦਾ ਫਿਕਰ ਨਹੀਂ ਹੈ ਇਹਨਾਂ ਵਿੱਚ ਕੋਈ ਅਕਲ ਨਹੀਂ ਕੋਈ ਸਿੱਖੀ ਨਹੀਂ ਕੋਈ ਦਰਦ ਨਹੀਂ ਕੋਹੋਂ ਦਾ ਦਰਦ ਨਹੀਂ ਕੋਹੋਂ ਦਾ ਕੋਈ ਕੰਮ ਨਹੀਂ ਕਰ ਸਕਦੇ ਕੱਲ ਦੀ ਕਨਵੈਨਸ਼ਨ ਵੰਦ ਸੋਨਾ ਸਿੱਖਾਂ ਦਾ ਕਿਹੜਾ ਮਸਲਾ ਹੱਲ ਕੀਤਾ ਕਿਸੇ ਮਸਲੇ ਦੇ ਉੱਤੇ ਤੁਸੀਂ ਬੋਲੇ ਵੀ ਆਓ ਸਵਾਇ ਉਸ ਦੇ ਅਚਾਰੀ ਇਹਨਾਂ ਦੋਵਾਂ ਨਾਲ ਬੋਲੋ ਨਾ ਤੁਹਾਡੀ ਕਿਉਂ ਕਹਤੇ ਤੁਸੀਂ ਚਲੇ ਜਾਓ ਜਿੱਥੇ ਮਰਜ਼ੀ ਚਲੇ ਜਾਓ ਦੇਖੋ ਕਿਹਦੇ ਨਾਲ ਲੋਕੀ ਸਤਰੀ ਗੱਲ ਜਿਆਦਾ ਬੁਲਾਉਂਦਾ ਬਾਕੀ ਦੇਖੋ ਗੱਲ ਹੈਗੇ ਕਿ ਹੁਣ ਕਈ ਗੱਲਾਂ ਨਹੀਂ ਯਾਦ ਆ ਰਹੀਆਂ ਉਹ ਮੈਂ ਕੰਗਾ ਮਨ ਜੀ ਸੀ ਨੂੰ ਤੂੰ ਕਰਦਾ ਫਰ ਉਸ ਤੋਂ ਬਾਅਦ ਜਿਹੜੀ ਕੋ ਗੱਲ ਰਹਿ ਗਈ ਉਹ ਮੈਂ ਕਰਾਂਗਾ ਜ਼ਰੂਰ ਪਰ ਇੱਕ ਗੱਲ ਬਣੀ ਪੱਕੀ ਹੈ ਕਿ ਕੋਈ ਪੰਤਕ ਮਸਲਾ ਕੋਈ ਪੰਤਕ ਇਸ਼ੂ ਇਹਨਾਂ ਨੇ ਛੇੜਿਆ ਕੋਈ ਲਿਆ ਤੇ ਬੋਲਦੇ ਕਿ ਪੈਨ ਗੱਲ ਕੀ ਕਰਦੇ ਪੈਨ ਚਲੋ ਹੁਣ ਮੈਂ ਯਾਦ ਕਰਦਾ ਹਾਂ ਤੇਨੀਦਰ ਮਨਜੀਤ ਸਿੰਘ ਤੁਹਾਡਾ ਨਾਲ ਗੱਲ ਕਰਦਾ ਆ। ਆ ਥੈਂਕ ਯੂ ਵੈਰੀ ਮਚ। ਕੱਲ ਜਿਹੜੀ ਪੰਥਕ ਕਨਵੈਨਸ਼ਨ ਆਖੀ ਗਈ ਏ ਕਿ ਅਸੀਂ ਪੰਥਕ ਕਨਵੈਨਸ਼ਨ ਕਰਨ ਜਾ ਰਹੇ ਹਾਂ। ਮੈਂ ਸਮਝਦਾ ਪੰਥਕ ਕਨਵੈਨਸ਼ਨ ਦੇ ਵਿੱਚ ਪੰਥ ਦੇ ਮੁੱਦੇ ਹੋਣੇ ਚਾਹੀਦੇ। ਪੰਥ ਦੇ ਮੁੱਦੇ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕੀ ਅੱਜਕੱਲ ਚੱਲ ਰਹੇ ਨੇ। ਕੀ ਐਨਐਸਏ ਡਿਟੇਲਿੰਗ ਬਾਰੇ ਕੋ ਬੋਲੇ ਨੇ? ਕੀ ਇਹ ਬੋਲੇ ਨੇ ਕਿ ਬੰਦੀ ਸਿੰਘਾਂ ਨੂੰ 2019 ਚ ਨੋਟੀਫਿਕੇਸ਼ਨ ਕੀਤਾ ਸੀਗਾ ਗੁਰਨਾਨਕ ਪਾਤਸ਼ਾਹ ਦੇ ਪਰੂਪਤੇ ਉਹ ਸਰਕਾਰ ਅਗਰ ਬੈਕਟਰੈਕ ਕੀਤੀ ਹੈ ਤੇ ਤੁਸੀਂ ਉਸ ਬਾਰੇ ਕੋਈ ਗੱਲ ਕੀਤੀ ਹੈ ਸਰਨਾ ਸਾਹਿਬ ਨੇ ਹੋਣੀ ਐਨਆਰਆਈ ਡਿਪੋਟੀਆਂ ਦਾ ਨਾਮ ਲਿਆ ਕਿ ਕਿਸ ਤਰੀਕੇ ਨਾਲ ਦਸਤਾਰਾਂ ਉਤਾਰੀਆਂ ਗਈਆਂ ਤੁਸੀਂ ਉਸ ਤੇ ਕੋਈ ਗੱਲ ਕੀਤੀ ਹੈ ਤੁਸੀਂ ਡਾਕਟਰ ਮਨਮੋਹਨ ਸਿੰਘ ਦੇ ਪਿੱਛੇ ਡੈਥ ਹੋਈ ਹੈ ਤੁਸੀਂ ਦਿੱਲੀ ਕਮੇਟੀ ਦੇ ਮਾਲਕ ਹੋ ਤੁਸੀਂ ਐਡੇ ਹੀ ਭਾਜਪਾ 'ਚ ਆਪਣਾ ਰਸੂਲ ਖੜਕਦੇ ਹੋ ਤੁਸੀਂ ਉਸ ਤੇ ਕੋਈ ਇਸ਼ੂ ਤੇ ਬੋਲੇ ਹੋ ਤੁਸੀਂ फार्मर्स ਦਾ ਇਸ਼ੂ ਹੈ ਅੱਜ ਧਰਨੇ ਆ ਤੇ ਬੈਠੇ ਨੇ ਫਾਰਮਰ ਕਿੰਨੇ ਸਾਲਾਂ ਤੋਂ ਲੜਦੇ ਪੈ ਰਹੇ ਸਰਕਾਰ ਦੀ ਕਮਿਟਮੈਂਟ ਸੀ ਉਸ ਤੋਂ ਬੈਕਟ੍ਰੈਕ ਕਰ ਗਈ ਤੁਸੀਂ ਉਸ ਤੇ ਕੁਝ ਬੋਲੇ ਹੋ ਤੁਸੀਂ ਪੰਜਾਬ ਦੇ ਇਸ਼ੂਸ ਨੇ ਤੁਸੀਂ ਇਹਨਾਂ ਕਿਸੇ ਇਸ਼ੂਸ ਦੇ ਉੱਤੇ ਬੋਲੇ ਹੋ ਤੁਸੀਂ ਕਿਸੇ ਇਸ਼ੂ ਤੇ ਨਹੀਂ ਬੋਲੇ ਤੁਹਾਡਾ ਸਿਰਫ ਇੱਕੋ ਏਮ ਹੈ ਕਿ ਅਸੀਂ ਕਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕਰੀਏ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਖਤਮ ਕਰੀਏ ਜਿਹੜੀ ਐਸਜੀਪੀਸੀ ਮੈਂ ਸਮਝਦਾ ਕੁਰਬਾਨੀਆਂ ਤੋਂ ਬਾਅਦ ਬਣੀ ਸੀ ਉਹਦੀ ਤੋੜ ਕੇ ਹਰਿਆਣਾ ਕਮੇਟੀ ਬਣਾ ਦਿੱਤੀ ਗਈ ਔਰ ਉਹਦੇ ਉੱਤੇ ਤੁਸੀਂ ਬੋਲਿਓ ਤੁਸੀਂ ਗੁਰਦੁਆਰਾ ਗਿਆਨ ਕੋਦੜੀ ਤੁਸੀਂ ਹਜ਼ੂਰ ਸਾਹਿਬ ਕਮੇਟੀ ਸਰਕਾਰ ਆਪਣੇ ਬੰਦੇ 12 ਨਾਮਿਨੇਟ ਕਰ ਦਿੰਦੀ ਹੈ ਤੁਸੀਂ ਪਟਨਾ ਸਾਹਿਬ ਕਮੇਟੀ ਦੇ ਵਿੱਚ ਸਰਕਾਰ ਇੰਟਰਫੇਅਰ ਕਰਦੀ ਹੈ ਦਿੱਲੀ ਗੁਰਦੁਆਰਾ ਕਮੇਟੀ ਦਾ ਜਿਸ ਤਰੀਕੇ ਨਾਲ ਕਬਜ਼ਾ ਇਹਨਾਂ ਨੂੰ ਦਿੱਤਾ ਗਿਆ ਸੀਗਾ ਤੁਸੀਂ ਉਸ ਦੀ ਗੱਲ ਕੀਤੀ ਹੈ ਸਿੱਕਮ ਦੇ ਡਾਗਮਾਰ ਸਾਹਿਬ ਦੀ ਗੱਲ ਕੀਤੀ ਹੈ ਔਰ ਦੂਜੀ ਗੱਲ ਜਿਹੜੇ ਅੱਜ ਅਕਾਲੀ ਦਲ ਨੂੰ ਗਾਲ੍ਹਾਂ ਕੱਢਦੇ ਪਏ ਨੇ ਹੈਰਾਨਗੀ ਦੀ ਗੱਲ ਇਹ ਹੈ ਕਿ ਅੱਜ ਕਹਿੰਦੇ ਨੇ ਕੀ ਬਰਗਾੜੀ ਮਾਫੀ ਇਹ ਸਾਰੀ ਗੱਲਾਂ ਤੁਸੀਂ ਕਰਦੇ ਪਏ ਤੁਸੀਂ ਅਕਾਲੀ ਦਲ ਦੀ ਟਿਕਟ ਤੇ ਜਿੱਤਦੇ ਹੋ ਅਕਾਲੀ ਦਲ ਦੀ ਟਿਕਟ ਤੇ ਤੁਸੀਂ ਜਿੱਤਣ ਤੋਂ ਬਾਅਦ ਤੁਸੀਂ ਵਾਕਓਵਰ ਕਰਦੇ ਹੋ ਦੂਜੇ ਪਾਸੇ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰ ਕੇ ਔਰ ਤੁਸੀਂ ਕਾਬਜ਼ ਹੋ ਜਾਂਦੇ ਹੋ ਅਰ ਸੱਸਾ ਸਾਹਿਬ ਦੀ ਗੱਲ ਕਰ ਰਿਹਾ ਸੀ ਇਹਨਾਂ ਦੇ ਪੰਜਾਬੀ ਬਾਗ ਹਲਕੇ ਚੋਂ 600 ਵੋਟਾਂ ਤੋਂ ਹਾਰ ਕੇ ਗਈ ਸੀ ਸਿੱਖਾ ਦੇ ਵਿੱਚ ਜਿਹੜੇ ਕਹਿੰਦੇ ਨੇ ਕਿ ਸਾਨੂੰ ਬੂਹ ਨਾ ਲਾਇਆ ਜਾਵੇ ਮੈਂ ਸਮਝਦਾ ਮਾਂ ਔਰ ਉੱਥੇ ਜਿਹੜੀ ਕਨਵੈਨਸ਼ਨ ਹੋਈ ਹੈ ਮੇਰੇ ਖਲ ਤੁਹਾਡੇ ਕਈ ਐਸੇ ਜਰਨਲਿਸਟ ਨੇ ਜਿਹੜੇ ਦਿੱਲੀ ਰਿਪੋਰਟ ਕਰਦੇ ਪਏ ਨੇ ਉਹਨਾਂ ਨੇ ਤਿੰਨ ਹਾਲ ਨੇ ਤਿੰਨ ਜੋੜ ਕੇ ਇੱਕ ਹਾਲ ਬਣਦਾ ਲਖੀਸ਼ਾ ਬੰਜਾਰਾ ਤੁਸੀਂ ਸੈਂਟਰ ਹਾਲ ਲੈਂਦੇ ਹੋ ਸੈਂਟਰ ਹਾਲ ਜਿਹੜਾ ਲੈਂਦੇ ਹੋ ਉਹਦੇ ਚ ਜੇ ਕੁਰਸੀਆਂ ਲੱਗੀਆਂ ਹੋਣ ਤੇ ਹਾਰਡਲੀ ਉੱਥੇ 500 ਬੰਦਾ 600 ਬੰਦਾ ਆ ਸਕਦਾ ਔਰ ਤੁਸੀਂ ਅਗਰ ਲਾਈਵ ਦੇਖੋਗੇ ਅਨਾਉਂਸ ਕਰ ਰਿਹਾ ਉਹਨਾਂ ਦਾ ਧਰਮ ਪ੍ਰਚਾਰ ਦਾ ਮੁਖੀ ਜਿੰਨਾ ਸਟਾਫ ਹੈ ਕਿਉਂਕਿ ਉੱਥੇ ਸਟਾਫ क्वਾਰਟਰਸ ਨੇ ਰੈ residense ਨੇ ਉੱਥੇ ਸਾਡਾ ਆਫਿਸ ਹੈ ਕਿ ਸਟਾਫ ਮੈਂਬਰਸ ਆ ਕੇ ਕਿਰਪਾ ਕਰਕੇ ਆਪਣੀ ਆਪਣੀ ਜਗਾ ਲੈ ਲਓ ਔਰ ਜਿਹੜੀਆਂ ਉੱਥੇ ਲੇਡੀਜ਼ ਕਿਰਾਏ ਤੇ ਲਈ ਆਧੀਆਂ ਗਈਆਂ ਸੀ ਗਿਆ ਜਦੋਂ ਸਿੰਘ ਸਾਹਿਬ ਨੇ ਬੋਲਣਾ ਸ਼ੁਰੂ ਕੀਤਾ ਉਹ ਉੱਠ ਕੇ ਨਿਕਲ ਗਈਆਂ ਸੀ ਕਿਉਂਕਿ ਜਿਹੜਾ ਵੀ ਉਹਨਾਂ ਨੂੰ ਪੈਸਾ ਤੈਅ ਕੀਤਾ ਹੋਣਾ ਜਾਂ ਟਾਈਮ ਤੈਅ ਕੀਤਾ ਹੋਣਾ ਉਹ ਟਾਈਮ ਨਿਕਲ ਗਿਆ ਸੀ ਔਰ ਸਭ ਤੋਂ ਵੱਡੀ ਗੱਲ ਕਿ ਉੱਥੇ ਬੰਦੇ ਕਿਹੜੇ ਸੀਗੇ ਸਟੇਜ ਦੇ ਉੱਤੇ ਬੰਦੇ ਕਿਹੜੇ ਸੀਗੇ ਉੱਥੇ ਹੁਣ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ ਉਹ ਸਤਾਰਤ ਨੇ ਸਾਰਿਆਂ ਦੇ ਅੱਜ ਅਕਾਲੀ ਦਲ ਅਗਰ ਕੋਈ ਕਨਵੈਨਸ਼ਨ ਰੱਖੇਗਾ ਐਸਪੀਸੀ ਕਨਵੈਨਸ਼ਨ ਰੱਖੇਗੀ ਉਹ ਆ ਕੇ ਜ਼ਰੂਰ ਬੈਠਣ ਕਿ ਉਹਨਾਂ ਦਾ ਸਿਆਸਤ ਨਾਲ ਕੋਈ ਲੈਣਾ ਦੇਣਾ ਨਹੀਂ ਔਰ ਪੁੱਛਿਆ ਜਾਵੇ ਉਹਨਾਂ ਕੋਲੋਂ ਜਿਹੜੇ ਉੱਥੇ ਸਟੇਜ ਤੇ ਕੁਝ ਐਸੇ ਮਹਾਂਪੁਰਸ਼ ਜਿਨ੍ਹਾਂ ਦਾ ਸਿਆਸਤ ਨਾਲ ਕੋਈ ਲੈਣਦੇ ਨਹੀਂ ਕਿ ਜੋ ਇਹ ਰੈਜ਼ੋਲੂਸ਼ਨ ਪਾਸ ਕਰ ਰਹੇ ਨੇ ਤੁਸੀਂ ਉਹਦੇ ਨਾਲ ਸਹਿਮਤ ਸੀਗੇ ਹਾਂ ਵੱਧ ਤੋਂ ਵੱਧ ਉੱਥੇ ਕੌਣ ਬੰਦਾ ਸੀ ਉਥੇ ਬੰਦਾ ਸੀ ਦਾਦੂਵਾਲ ਸਾਹਿਬ ਵਰਗਾ ਜਿਹੜਾ ਹਰਿਆਣਾ ਕਮੇਟੀ ਤੇ ਕਾਬਜ਼ ਸੀਗਾ ਸਰਕਾਰ ਦੀ ਤਾਕਤ ਕਰਕੇ ਜਿਹੜਾ ਆਪਣੀ ਇਲੈਕਸ਼ਨ ਪੂਰੀ ਤਰ੍ਹਾਂ ਹਾਰਦਾ ਔਰ ਉਹਦੇ ਬੰਦੇ ਸਾਰੇ ਹਰਿਆਣੇ 'ਚ ਹਾਰ ਜਾਂਦੇ ਨੇ ਉਹ ਬੰਦੇ ਸਟੇਜ ਤੇ ਬੈਠੇ ਨੇ ਅੱਜ ਤੁਸੀਂ ਦਿੱਲੀ ਗੁਰਦੁਆਰਾ ਕਮੇਟੀ ਦੀ ਡਿਊ ਇਲੈਕਸ਼ਨ ਤੁਸੀਂ ਨਹੀਂ ਕਰਾਣੀ ਜਿਸ ਦਿਨ ਕਰਾਓਗੇ ਹਾਲ ਤੁਹਾਡਾ ਉਹੀ ਹੋਏਗਾ ਜੋ ਦਾਦੂਵਾਲ ਸਾਹਿਬ ਦਾ ਹੋਇਆ ਮੈਂ ਇਹ ਸਮਝਦਾ ਮਾਂ ਕਿ ਜਿਹੜੀ ਸਰਨਾ ਸਾਹਿਬ ਨੇ ਡਿਟੇਲ ਦਿੱਤੀ ਹੈ ਮੈਂ ਉਸ ਨੂੰ ਥੋੜੀ ਜੀ ਹੋਰ ਡਿਟੇਲ ਦੇ ਦਵਾ ਕਿ ਸਾਨੂੰ ਜਦੋਂ ਪੰਜ ਪ੍ਰਧਾਨਾਂ ਨੂੰ ਬੁਲਾਇਆ ਗਿਆ ਸੀਗਾ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਵੱਲੋਂ ਉਦੋਂ ਜ਼ਿਹਦਰ ਸੀਗਾ ਅਕਾਲ ਤਖਤ ਸਾਹਿਬ ਦੇ 500 ਕਰੋੜ ਰੁਪਏ ਦਾ ਇੱਕ ਸਕੂਲ ਵੇਚਣ ਦਾ ਮੇਰੀ ਨਕਲੀ ਚਿੱਠੀ ਦੇ ਉੱਤੇ ਇਹਨਾਂ ਨੇ ਇਲਜ਼ਾਮ ਲਾਇਆ ਸੀ ਕਿ ਮਨਜੀਤ ਸਿੰਘ ਨੇ ਸਕੂਲ ਵੇਚ ਦਿੱਤਾ ਔਰ ਉਸ ਦੀ ਪੁਰੀ ਵਾਸਤੇ ਬੁਲਾਇਆ ਗਿਆ ਜਦੋਂ ਸਾਰਿਆਂ ਨੂੰ ਉੱਥੇ ਬੁਲਾਇਆ ਗਿਆ ਪੁੱਛਿਆ ਗਿਆ ਜ਼ਿਹਦਰ ਅਵਤਾਰ ਸਿੰਘ ਖਿੱਤ ਜਿਹੜੇ ਸਕੂਲ ਦੇ ਉਸ ਵੇਲੇ ਚੇਅਰਮੈਨ ਸੀ ਕਿ ਭਾਈ ਤੈਨੂੰ ਇਹ ਚਿੱਠੀ ਮਜੀਤ ਸਿੰਘ ਨੇ ਦਿੱਤੀ ਹੈ ਉਹ ਕਹਿੰਦਾ ਮਨੂੰ ਨਹੀਂ ਦਿੱਤੀ ਮਨੂੰ ਤੇ ਸਰਸਾ ਸਾਹਿਬ ਨੇ ਦਿੱਤੀ ਹੈ ਜ਼ਿਹਦਰ ਸਾਹਿਬ ਦੀ ਹਾਜ਼ਰੀ ਚ ਸਾਰਿਆਂ ਦੀ ਹਾਜ਼ਰੀ ਚ ਆਖਦੇ ਔਰ ਉਹਦੇ ਉੱਤੇ ਨਾ ਮੇਰੇ ਸਾਈਨ ਸੀਗੇ ਨਾ ਉਹਦੇ ਉੱਤੇ ਨਕਲੀ ਸਾਈਨ ਮੇਰੇ ਮਾਰੇ ਹੋਏ ਜਦੋਂ ਸਿੰਘ ਸਾਹਿਬ ਨੂੰ ਪਤਾ ਲੱਗ ਗਿਆ ਮਨੂ ਸਿੰਘ ਸਾਹਿਬ ਨੇ ਆਖਿਆ ਕਿ ਮਨਜੀਤ ਜੀ ਤੁਸੀਂ ਤਾਂ ਸੁਲਖਰੂ ਹੋ ਗਏ ਮਨੂ ਚਿੱਠੀ ਲਿਖ ਕੇ ਦੇ ਦਿਓ ਕਿ ਮੈਂ ਇਹਦੀ ਇੱਕ ਇਨਕੁਆਇਰੀ ਕਮੇਟੀ ਬਣਾ ਦਵਾਂ ਔਰ ਇਸ ਦੇ ਉੱਤੇ ਮੈਂ ਇਨਕੁਆਇਰੀ ਕਰਾਨਾ ਕਿ ਅਸਲੀ ਕਾਰਪੋਰੇਟ ਕਾਰਨ ਤੁਹਾਡੇ ਸਾਈਨਾਂ ਦੇ ਨਕਲੀ ਸਾਈਨਾਂ ਦੇ ਉੱਤੇ ਸਕੂਲ ਨੂੰ ਖੁਰਦਬੁਦ ਕਰਨ ਦੀ ਕੋਸ਼ਿਸ਼ ਕੀਤੀ ਗਈ ਅਸੀਂ ਉਸੇ ਵੇਲੇ ਸਾਰਿਆਂ ਦੀ ਮੌਜੂਦਗੀ 'ਚ ਮੈਂ ਹੱਥ ਨਾਲ ਲਿਖ ਕੇ ਦੇ ਦਿੱਤੀ ਉਸ ਤੋਂ ਬਾਅਦ ਮਨੂ ਲੈਟਰ ਵੀ ਆਂਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿ ਚਾਲੂ ਪ੍ਰਵਾਨਗੀ ਦੁਬਾਰਾ ਦਿਓ ਜੀ ਤੁਸੀਂ ਕਿ ਤੁਸੀਂ ਇਹ ਚਾਹਦੇ ਹੋ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਅਜੇ ਤੱਕ ਨਾ ਕਮੇਟੀ ਬਣੀ ਨਾ ਇਨਕੁਆਇਰੀ ਹੋਈ ਜਿਹੜੀ ਸਰਨਾ ਸਾਹਿਬ ਨੇ ਡਿਟੇਲ ਦਿੱਤੀ ਹੈ ਮੈਂ ਸਮਝਦਾ ਵਾਂ ਕਿ ਇਹ ਸਾਰੀ ਨਜ਼ਰ ਦੇ ਵਿੱਚ ਇੱਕੋ ਇੱਕ ਚੀਜ਼ ਹੈ ਕਿ ਇਹ ਹਰ ਤਰੀਕੇ ਨਾਲ ਜਿਹੜੀ ਕੌਮ ਦੀ ਧਰੋਵਰ ਹੈ ਸ੍ਰੀ ਅਕਾਲ ਤਖਤ ਸਾਹਿਬ ਔਰ ਐਸਜੀਪੀਸੀ ਕਿਉਂਕਿ ਸਾਰੇ ਗੁਰੂ ਘਰਾਂ ਦੇ ਵਿੱਚ ਇੱਕ ਇੱਕ ਕਰਕੇ ਸਰਕਾਰ ਨੇ ਆਪਣੀ ਦਖਲਅੰਦਾਜ਼ੀ ਔਰ ਆਪਣੇ ਸਟੂਚਸ ਖੜੇ ਕਰ ਦਿੱਤੇ ਨੇ ਹੁਣ ਸਿਰਫ ਅਕਾਲ ਤਖਤ ਸਾਹਿਬ ਨੂੰ ਸ਼੍ਰੋਮਣੀ ਕਮੇਟੀ ਨੂੰ ਢਾਣਾ ਬਾਕੀ ਹੈ ਉਹਦੀਆਂ ਸਾਜਸ਼ਾ ਹੋਦੀਆਂ। ਲੇਕੋ ਗੱਲ ਅੱਗੇ ਕੀ ਜਿਹੜਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਆਪਣਾ ਕਮੇਟੀ ਦੇ ਐਗਜ਼ੀਕਟਿਵ ਨੇ ਕੀਤਾ ਹੈ ਗਿਆਨੀ ਰਪੀਏ ਸਿੰਘ ਨੂੰ ਲਾਉਣ ਦਾ ਉਹ ਲੱਗਦਾ ਜਿਵੇਂ ਸਿਆਸਤ ਉੱਤੇ ਜੋ ਤਿਆਰੀਆਂ ਪੂਰੀਆਂ ਹੈ। ਹਾਂਜੀ ਸਿਆਸਤ ਉੱਤੇ ਨੀ ਤਿਆਰੀਆਂ ਲੱਗ ਰਹੀਆਂ ਨੇ ਮੇਰੀ। ਉੱਤਰੇ ਫਿਰ ਕੀ ਪਰਕੰਦਾ ਨੁਕੀ ਫਰਕ ਪੈਂਦਾ ਇਹ ਜੇ ਕਹੀਂ ਆਏ ਕਹੀਂ ਗਏ ਹੁਣ ਮੈਂ ਗੱਲ ਕਹਿਣਾ ਨਹੀਂ ਚਾਹਦਾ ਅਕਾਲੀ ਦਲ ਦੀ ਸਿਆਸਤ ਵਿੱਚ ਜੇ ਜਥੇਦਾਰ ਗੁਰਚਰਨ ਸਿੰਘ ਟੋੜਾ ਕੰਮ ਜਾਬ ਨਹੀਂ ਹੋ ਸਕਦੇ ਇਹ ਤੇ ਬਲੂੰਗੜੇ ਆ ਗਏ ਉਹਦੇ ਮੁਕਾਬਲੇ ਠੀਕ ਸਰਪੰਦ ਸਰਵਿੰਦਰ ਜੀ ਆਪਣਾ ਜਿਹੜਾ ਹੈ ਸ਼੍ਰੀ ਅਕਾਲਤਖਸਰ ਸਾਹਿਬ ਨੇ ਤਰਕ ਕੀਤਾ ਸੀਗਾ ਉਹਦਾ ਜੀਵਨ ਹੈ ਕਹਦਾ ਸਰਵਿੰਦਰ ਸਿੰਘ ਸਰਨਾ ਵੀ ਅਕਾਲਤਖਸਰ ਦੇ ਉਹ ਜਵਾਬ ਇਹਨਾਂ ਦੀ ਆਦਤ ਹੈਗੀ ਹੁਣ ਪੁੱਛੋ 2 ਦਸੰਬਰ ਦੀ ਤੁਸੀਂ ਪਾਈ ਹੈ ਉਹਨੇ ਚਿੱਠੀ ਲਿਖੀ ਹੋਈ ਹੈ ਬੈਠੋ ਹੈ ਨਾ ਜਿਗਾ ਬੈਠੇ ਰੋਜ਼ ਨਹੀਂ ਦਰਪੈ ਕੋਈ ਨਹੀਂ ਕਿਉਂਕਿ ਇਸ ਮਾਮਲੇ 'ਚ ਮੈਂ ਕੁਝ ਕਹਿਣਾ ਨਹੀਂ ਕਿਉਂਕਿ ਮੇਰਾ ਬ੍ਰਦਰ ਦਾ ਕੰਮ ਹੈਗਾ ਮੈਂ ਨਹੀਂ ਕਰਦਾ ਸਰਨਾ ਸਾਹਿਬ 2027 ਨੇੜੇ ਆ ਤਾਂ ਜਿਹੜਾ ਕਾਲੀ ਨਾ ਮੌਜੂਦਾ ਸਥਿਤੀ ਹੈਗੀ ਜਾਂ ਬਹੁਤ ਹੀ ਚੰਗੀ ਨਹੀਂ ਹੈਗੀ ਤਾਂ ਇਹਨਾਂ ਚੀਜ਼ਾਂ ਨੂੰ ਲੈ ਕੇ ਵਰਕਰਾਂ ਨੂੰ ਲਾਭਦ ਕਰਨਾ ਜਿਹੜੇ ਸੀਨੇ ਰਾਗੂ ਨੇ ਉਹ ਇਸ ਚੀਜ਼ ਨੂੰ ਲੈ ਕੇ ਉਲਝੇ ਹੋਏ ਨੇ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਪੂਰੀ ਸਮੱਸਿਆ ਦਾ ਹੱਲ ਕਿਵੇਂ ਹੋਊਗਾ ਜਿਹੜੇ ਉਲਝੇ ਹੋਏ ਨੇ ਉਹਨਾਂ ਨੇ ਬਾਗੀ ਕਰ ਲੋ ਦਾਗੀ ਕਰ ਲੋ ਉਹ ਆਪਣਾ ਪਿੱਛੇ ਦੇਖਣ ਨੂੰ ਚਾਹਦੇ ਨਹੀਂ ਹੁਣ ਤਾਂ ਡਰਾਈਵ ਚਲਾਉਣ ਦੀ ਵੀ ਚਲਾ ਆ ਵੀ ਦਿੱਤੀ ਜਦ ਭਰਤੀ ਹੋ ਰਹੀ ਹੈ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਭਰਤੀਆਂ ਦੇਖੀਆਂ ਅਕਾਲੀ ਦਲ ਲੋਕਲ ਮੈਸ਼ਾ ਲੜਾਈ ਰਹਿੰਦੀ ਸੀ ਅਸੀਂ ਪੈਸੇ ਜੇ ਜ ਪਾ ਕੇ ਜਾਂਦੇ ਸਾਂ ਭਈ ਜੇ ਅਵਤਾਰ ਸਿੰਘ ਨੇ ਇੰਨੇ ਇੰਨੇ ਦੀ ਭਰਤੀ ਕਰਾਇਆ ਤੇ ਮੇਰਾ 10000 ਹੋਰ ਲਾ ਲਿਆ ਅੱਜ ਤੇ ਲੋੜੀ ਕੋਈ ਨਹੀਂ ਲੱਖਾਂ ਆਰਐਨ ਬੰਦੇ ਕਹਿੰਦੇ ਆ ਲੋ ਜੀ ਪੈਸੇ ਦੋ 10 10 ਦੇ ਨੋਟਾਂ ਦੇ ਢੇਰ ਲੱਗੇ ਨੇ ਇਹ ਦੱਸਦਾ ਪਿਆ ਹੈ ਕਿ ਸਿੱਖ ਅਜ ਨੌਜਵਾਨ ਸਿੱਖ ਅਜ ਅਕਾਲੀ ਦਾਨ ਨੂੰ ਵਾਪਸ ਲਿਆਉਣ ਲਈ ਹਰ ਕੁਰਬਾਨੀ ਦੇਣ ਵਾਸਤੇ ਹਰ ਕੰਮ ਕਰਵਾ ਸਕਦੇ ਤੇ ਲੇਕਿਨ ਸਰਦਾਰ ਸਾਹਿਬ ਵਡਾਲਾ ਤੋਂ ਹੋਰੀ ਜਿਹੜੇ ਨੇ ਉਹ ਇਸ ਭੜਤੀ ਨੂੰ ਲੈ ਕੇ ਸਵਾਲ ਕਰ ਰਹੇ ਨੇ ਉਹ ਯਾਰ ਛੱਡ ਕੇ ਕਿਸੇ ਹੋਰ ਦੀ ਗੱਲ ਕਰ ਉਹ ਡਾਲੇ ਦੀ ਕਰ ਦਿੱਤਾ ਯਾਰ ਹਾਂ ਹੁਣ ਮੈਂ ਵਡਾਲੇ ਨੂੰ ਡਿਸਕਸ ਕਰਨ ਵਾਸਤੇ ਥੋੜੀ ਬੈਠਾਂ ਹਾਂ ਸਿਰਫ ਸਹੀ ਤੁਹਾਡੇ ਦੋਸਤ ਮੰਤਰੀ ਬਣੇ ਨੇ ਦਿੱਲੀ ਸਿੱਖਾਂ ਦੇ ਮਸਲੇ ਹੱਲ ਹੋਣਗੇ ਬਹੁਤ ਆ ਤੁਹਾਨੂੰ ਰੋਜ਼ ਬੁਲਾਇਆ ਕਰਨਗੇ ਪਾਰਟੀਆਂ ਕਰਨਗੇ ਆਓ ਜੀ ਅੱਜ ਅਸੀਂ ਇਹ ਮਸਲਾ ਕਰ ਲਿਆ ਜੋ ਕਰ ਲਿਆ ਵਾ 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 ਉਹ ਜਿਸ ਵਾਸtre ਮੰਤਰੀ ਬਣੇ ਨੂੰ ਸਾਦੇ ਖਾਣ ਪੀਣ ਐਸ਼ ਕਰਨ ਜਾਓ ਹਮਾ ਸਾਹਿਬ ਤੁਸੀਂ ਜਨਰਲ ਟਾਡਾ ਸਾਹਿਬ ਦੀ ਗੱਲ ਕੀਤੀ ਐ ਇੱਦਾਂ ਜਦੋਂ ਜਨਰਲ ਟਾਡਾ ਸਾਉਂਦ ਦੀ ਗੱਲ ਕੀਤੀ ਐ ਨਾ ਕਰਾਂ ਜਦੋਂ ਆਹ ਕਾਦੀ ਦਾ ਤੁਪੂ ਬਣਾਇਆ ਐ ਸਾਧਨ ਦਾ ਕਾਦੀ ਦਾ ਤੁਪੂ ਬਣਾਇਆ ਐ ਅਰਵੀਂ ਦਾ ਬਣਾਇਆ ਨੂੰ ਤੋਂ ਵੀ ਬੁਲਾਇਆ ਕੀ ਕਹਿੰਦੇ ਅਕਾਲੀ ਗੱਲ ਤੋਂ ਜਿਹੜੇ ਬਾਗੀ ਹੋਇਆ ਉਹ ਕਾਮਯਾਬ ਹੋ। ਉਹ ਤੁਹਾਡਾ ਸਾਹਿਬ ਦਾ ਨਕਸ਼ਾਗਤਨ ਤੇ ਚੱਲ ਕੇ ਆਪਣਾ ਬਣਾ ਲੈਣਾ। ਨਹੀਂ ਨਹੀਂ ਉਹ ਕਾਮਯਾਬ ਨਹੀਂ ਹੋ ਸਕੀ। ਹਾਂ ਜਿਹਨਾਂ ਨੇ ਹਲਕ ਤੋਂ ਅਕਾਲੀਦਲ ਬਣਾਇਆ ਉਹ ਨਹੀਂ ਕਾਮਯਾਬ ਹੋ ਸਕੀ। ਪਰ ਕਿਤਨਾ ਹੀ ਦਿੱਤੇ ਜੇ ਉਹ ਕਾਮਯਾਬੀ ਹੋ ਸਕਿਉਂ ਉਹ ਅਕਾਲੀਦਲ ਵੀ ਨਹੀਂ ਕਾਮਯਾਬ ਹੋਉਂਦਾ। ਜਦੋਂ ਜਦੋਂ ਵੀ ਸਾਰੇ ਇਕੱਠੇ ਹੋਇਆ ਉਦੋਂ ਉਦੋਂ ਅਕਾਲੀਦਲ ਸੱਤਾ ਵਿੱਚ ਆਇਆ। ਕੀ ਤੁਹਾਨੂੰ ਲੱਗਦਾ ਨਹੀਂ ਜੇ ਦੁਬਾਰਾ ਅਕਾਲੀਦਲ ਦੇ ਸੱਤਾ ਵਿੱਚ ਆਉਣਾ ਹੈ ਸਾਰਿਆਂ ਨੇ ਕੁਝ ਟੋਣਾ ਚਾਹੀਦਾ ਹੈ। ਮੈਂ ਤੁਹਾਡੇ ਮੈਂ ਤੇ ਨੂੰ ਰਹਿਣ। ਜਿਹੜੇ ਸੱਚੇ ਅਕਾਲੀ ਆ ਗਏ ਜਿਹੜੇ ਅਕਾਲੀ ਦਲ ਨੂੰ 1930 ਦੇ ਵਿੱਚ 1927 ਦੇ ਵਿੱਚ ਵਾਪਸ ਤਾਕਤ ਦੇਖਣਾ ਚਾਹੁੰਦੇ ਹਨ ਅਸੀਂ ਉਹਨਾਂ ਦਾ ਵੈਲਕਮ ਕਰਦੇ ਹਾਂ ਉਹ ਆਪਣੀ ਜਿੱਤ ਛੱਡਣ ਆਪਣੀ ਹੋਮੇ ਛੱਡਣ ਆਪਣੀ ਹੰਕਾਰ ਛੱਡਣ ਔਰ ਅਕਾਲੀ ਦਲ ਦਾ ਸੱਚਾ ਸਪਾਈ ਬਣਨ ਜੇ ਜਿਹਨਾਂ ਤੁਸੀਂ ਸਵਾਲ ਉਹਦੇ ਨਾਲ ਕਨਫਰੰਟੇਸ਼ਨ ਬਣ ਗਈ ਹੈ ਕੱਲ੍ਹ ਤੱਕ ਫਿਰ ਨਾਲ ਹੀ ਕალი ਬੁਜੀ। ਦੇਖੋ ਮੈਂ ਇਹ ਹੀ ਕਹਾਂ ਸੰਤਾ ਹਾਂ। ਅਗਰ ਤੁਸੀਂ ਲੈਂਗੁਏਜ ਨੂੰ ਚੰਗੀ ਤਰ੍ਹਾਂ ਪੜ੍ਹੋ ਤਾਂ ਜ਼ਬਰਦਸਤੀ ਲੱਭਾਇਆ ਗਿਆ। ਕਿਹਦੇ ਵੱਲੋਂ? ਕਿਹਦੇ ਵੱਲੋਂ? ਹੈ? ਕਿਹਦੇ ਵੱਲੋਂ? ਇਹ ਸਾਰਿਆਂ ਗੱਲਾਂ ਮੋਟੂ ਦੱਸਦੇ ਆਂ। ਨਹੀਂ ਦੱਸਦਾ। ਲੱਕ ਮੈਨੂੰ ਜਿਨ੍ਹਾਂ ਨੇ ਦੱਸਿਆ ਇੱਕ ਮਿੰਟ ਇੱਕ ਮਿੰਟ। ਤੁਸੀਂ ਮੇਰਾ ਜਵਾਬ ਲਓ ਨਾ ਜੀ। ਜਿਨ੍ਹਾਂ ਨੇ ਮੈਨੂੰ ਦੱਸਿਆ ਉਹਨਾਂ ਨੇ ਮੈਨੂੰ ਪਹਿਲੇ ਕਿਹਾ ਮੇਰਾ ਨਾਂ ਨਾ ਦੇ। ਨਹੀਂ ਕੋ ਤੁਹਾਡੇ ਦੇ ਨਾਲ ਨਹੀਂ ਬੀਜੇ ਵੀ ਦੇ ਜੇ ਕਿਸੇ ਜਿਹੜਾ ਉਹਨਾਂ ਨੇ ਨਾਲ ਸਟੈਂਡ ਇਹ ਕਨਫਰੈਂਸ ਨਹੀਂ ਬਣੀ ਕਿ ਜਿਸ ਦੇ ਨਾਲ ਅਕਾਲ ਤੱਕ ਉਹ ਸਭ ਠੀਕ ਹੋ ਜਾਏਗਾ ਤੁਸੀਂ ਘਬਰਾਉਣਾ ਨਹੀਂ ਬੱਲੇ ਖਾਇ ਕਿ ਹਾਂਜੀ ਤੁਸੀਂ ਦੇਖੇ ਜਾਓ ਉਹ ਐ ਫਰਸਟ ਕਲਾਸ ਜਥੇਦਾਰ ਸਾਹਿਬ ਚੱਲਣ ਗਿਆ ਕਾਰਜ ਉਹ ਇਹ ਕਹਿ ਇਹ ਕਿ ਧਾਮੀ ਸਾਹਿਬ ਨੇ ਮਾਨ ਮਰਿਆਦਾ ਰੱਖੀ ਪਰ ਉਹਨਾਂ ਨੇ ਨਹੀਂ ਉਹਨਾਂ ਨੇ ਕੋਈ ਨਹੀਂ ਧਾਮੀ ਸਾਹਿਬ ਨੇ ਹੀ ਰੱਖੀ ਹੈ ਨਾ ਜੀ ਹੋਰ ਕਿੰਨੇ ਨਹੀਂ ਰੱਖੀ ਉਹ ਸਾਰੀਆਂ ਗੱਲਾਂ ਤੁਸੀਂ ਜ਼ਰੂਰੀ ਹੈ

Gracias.